ਜਦੋਂ ਤਾਲਾ ਤੋੜਿਆ ਤੇ ਉਹਦਾ ਬ੍ਰਦਰ ਅੰਦਰ ਗਿਆ ਤੇ ਕੁੜੀ ਦੇ ਪੈਰ ਬਾਹਰ ਨੂੰ ਸੀਗੇ, ਪੈਰਾਂ ਤੋਂ ਪਛਾਣ ਆਈ। ਉਹਨੇ ਕਿਹਾ ਵੀ ਮੇਰੀ ਭੈਣ ਹੈ।
ਪਤੀ ਦੇ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਗਿਆ। ਕੋਈ ਕਾਰਨ ਪਤਾ ਲੱਗਾ ਕਿ ਕਿਉਂ ਮਾਰਿਆ ਗਿਆ, ਕਤਲ ਕਿਉਂ ਕੀਤਾ ਗਿਆ?
नहीं, ये अभी इसने कभी बताया नहीं पर्सनल लाइफ के बारे में।
ਪਹਿਲੇ ਕੋਈ ਟਿੱਬਾ ਰੋਡ ਵੱਲ ਰਹਿੰਦੇ ਸੀਗੇ, ਬਾਕੀ ਇਹਨਾਂ ਦੇ ਭੈਣ ਭਰਾ ਸਾਰੇ ਇੱਕ ਘਰ ਛੱਡ ਕੇ ਰਹਿੰਦੇ।
तो हमें था कि शायद चली गई, 2 दिन हो गया, उसका कोई पता नहीं था।
12, 12:30 ਸਮੈਲ ਜ਼ਿਆਦਾ ਵੱਧ ਗਈ। ਇਹਨਾਂ ਨੂੰ ਫਿਰ ਥੋੜਾ ਡਾਊਟ ਹੋਇਆ।
आज दोपहर को मतलब मेरा भाई आया, बहुत ज्यादा स्मेल आ रही थी, उसने मकान मालिक को बुलाया नीचे।
ਡਾਊਟ ਹੋਇਆ, ਕੁੜੀ ਦੇ ਭਰਾ ਭਰੂ ਚੱਲ ਆਉਂਦੇ ਰਹਿੰਦੇ ਆ ਹਨਾ, ਸਾਰੇ ਹੀ ਮਹੱਲੇਦਾਰੀ ਇਹਨਾਂ ਨਾਲ ਹੀ ਰਹਿੰਦੇ ਨੇ ਪ੍ਰਵਾਸੀ।
मतलब दोनों खुश थे।
ਵਿਆਹ ਕਦੋਂ ਹੋਇਆ ਸੀਗਾ?
4-5 महीने पहले करवाया इसने, हाँ जी।
ਲਾਸ਼ ਅੰਦਰ ਹੀ ਸੀਗੀ।
ਅੰਦਰ ਮਤਲਬ ਕਮਰੇ 'ਚ ਜਾਂ ਰਸੋਈ 'ਚ ਜਾਂ ਬਾਥਰੂਮ 'ਚ ਕਿਤੇ?
ਕਮਰੇ ਦੇ ਅੰਦਰ ਹੀ ਸੀਗੀ, ਬਾਹਰੋਂ ਤਾਲਾ ਲੱਗਾ ਹੋਇਆ ਸੀ।
ਕਮਰੇ ਦੇ ਅੰਦਰ।
कि दीदी, बहुत कमरे से बहुत स्मेल आ रही है, हम ताला तोड़ दे। ताला तोड़ के देखा तो बहन की डेड बॉडी पड़ी हुई थी।
ਕਹਿੰਦੇ 3-4 ਦਿਨਾਂ ਦੀ ਕੋਰਟ ਮੈਰਿਜ ਕਰਾ ਲਾਂਗੇ, ਫਿਰ ਅਸੀਂ ਆਪੇ ਉਹਦੇ ਬਸ ਉਹ ਚੱਕਰ ਦੀ ਬਾਤ ਇੰਨੀ ਦੇ ਚ ਉਹਦਾ ਘਰ ਵਾਲੇ ਨੇ ਹੀ।
Ludhiana ਦੇ ਫਤਿਹਗੰਜ ਇਲਾਕੇ ਦੇ ਵਿੱਚ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ 4 ਦਿਨ ਪਹਿਲਾਂ ਮੀਆਂ ਬੀਬੀ ਇੱਥੇ ਰਹਿਣ ਆਏ ਸੀਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਉਹ ਘਰ ਹੈ, ਨੀਚੇ ਵਾਲੇ ਕਮਰੇ ਦੇ ਵਿੱਚ ਰਹਿੰਦੇ ਸੀਗੇ ਤੇ ਪਤੀ ਦੇ ਵੱਲੋਂ ਹੀ ਆਪਣੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਟੁਕੜਿਆਂ ਦੇ ਵਿੱਚ ਬੰਨ੍ਹ ਕੇ ਉਸ ਨੂੰ ਰੱਖ ਕੇ ਫਰਾਰ ਹੋ ਜਾਂਦਾ ਪਤੀ ਤੇ ਉਸ ਤੋਂ ਬਾਅਦ ਮਹੱਲੇ ਦੇ ਵਿੱਚ ਸਨਸਨੀ ਦਾ ਮਾਹੌਲ ਜਿਹੜਾ ਕੀ ਹੈ ਪੈਦਾ ਹੋ ਜਾਂਦਾ ਹੈ। ਦੇਖ ਸਕਦੇ ਹੋ ਮਹੱਲੇ ਬਾਰੇ, ਦੇਖ ਸਕਦੇ ਹੋ ਕਿਸ ਤਰ੍ਹਾਂ ਬਾਹਰ ਆਏ ਨੇ। ਮਾਮਲਾ ਜਾਣਦੇ ਆ ਕੁਝ ਲੋਕਾਂ ਦਾ। ਕੀ ਕੀ ਨਾਮ ਹੈ ਸਰ ਤੁਹਾਡਾ?
ਰਾਜਨ ਜੀ, ਰਾਜਨ।
ਇਹ ਰਾਜਨ ਜੀ, ਇਹ ਘਰ ਕਿਹਦਾ ਵੈ? ਇਹ ਕੀ ਹੋਇਆ ਕੀ ਇੱਥੇ?
ਇਹ ਮੇਰੇ ਫਾਦਰ ਇਨ ਲਾਅ ਦਾ ਘਰ ਹੈ।
ਹਾਂਜੀ।
4 ਦਿਨ ਪਹਿਲੇ ਪ੍ਰਵਾਸੀ ਸੀਗੇ, ਲੇਡੀਜ਼ ਆਈ ਸੀਗੀ, ਨਾਲ ਉਹਦੇ ਹਸਬੰਡ ਸੀਗਾ। ਬਸ ਕੀ ਕਹਿੰਦੇ, ਚੰਗੇ ਭਲੇ ਆਏ ਰਾਤ 11 ਵਜੇ ਤੱਕ, ਪਰਸੋਂ ਰਾਤ ਰੋਟੀ ਰੋਟੀ ਖਾ ਕੇ ਆਏ, ਆਏ ਚਲੇ ਗਏ। ਤੇ ਕੀ ਕਹਿੰਦੇ, ਇਹ ਤਾਂ ਜਦੋਂ ਅੱਜ ਆਏ ਚਲੇ ਗਿਆ, ਉਸ ਤੋਂ ਬਾਅਦ ਅਸੀਂ ਫੁਟੇਜ ਹੁਣ ਦੇਖੀ ਉਹਨਾਂ ਨੇ ਵੀ ਨਿਕਲਿਆ ਸਵੇਰੇ 5 ਕੁ ਵਜੇ, 4:30, 4:45। ਇਹ ਜਦੋਂ ਮੇਰੇ ਮਿਸਿਸ ਆਏ ਉੱਪਰ, ਮੇਰੇ ਸਾਸੂ ਮਾਂ ਉਹ ਇਕੱਲੇ ਹੀ ਰਹਿੰਦੇ ਨੇ, ਉਹਨਾਂ ਨੂੰ ਸਵੇਰੇ ਰੋਟੀ ਵਗੈਰਾ ਦੇਣ ਆਏ ਜਦੋਂ ਤੇ ਇਹਨਾਂ ਨੇ ਦੇਖਿਆ ਪੌੜੀਆਂ ਚੜੇ ਵੀ ਹਲਕੀ ਸਮੈਲ ਨਜ਼ਰ ਆ ਰਹੀ ਹੈ। ਸਮੈਲ ਵਿੱਚ ਦੇਖਦੇ ਦੇਖਦੇ ਇਹਨਾਂ ਨੂੰ ਥੋੜਾ ਡਾਊਟ ਹੋਇਆ। ਚਲੋ ਕਹਿੰਦੇ ਚੂਹੇ ਦੀ ਸਮੈਲ ਹੈ, ਕੋਈ ਨਹੀਂ, ਕਰ ਕਰਾ ਕੇ ਵਾਪਸ। 12, 12:30 ਸਮੈਲ ਜ਼ਿਆਦਾ ਵੱਧ ਗਈ। ਇਹਨਾਂ ਨੂੰ ਫਿਰ ਥੋੜਾ ਡਾਊਟ ਹੋਇਆ। ਡਾਊਟ ਹੋਇਆ, ਕੁੜੀ ਦੇ ਭਰਾ ਭਰੂ ਚੱਲ ਆਉਂਦੇ ਰਹਿੰਦੇ ਆ ਹਨਾ, ਸਾਰੇ ਹੀ ਮਹੱਲੇਦਾਰੀ ਇਹਨਾਂ ਨਾਲ ਹੀ ਰਹਿੰਦੇ ਨੇ ਪ੍ਰਵਾਸੀ। ਤੇ ਉਹਨੇ ਕਿਹਾ ਵੀ ਤਾਲਾ ਤੋੜ, ਵੀ 2 ਦਿਨ ਹੋ ਗਏ ਕੁੜੀ ਦਿਖ ਨਹੀਂ ਰਹੀ, ਸਾਨੂੰ ਕਹਿ ਕੇ ਗਈ ਹੈ ਵੀ ਪਿੰਡ ਜਾਣਾ ਹੈ। ਇਹਨਾਂ ਨੇ ਸੋਚਿਆ ਪਿੰਡ ਗਏ ਹੋਣੇ, ਵੀ ਆਪਣਾ ਆਪਣਾ ਕੀਤਾ, ਚੱਲ ਚਲੇ ਗਏ।
ਜੀ ਜੀ
ਜਦੋਂ ਅੱਜ ਸਮੈਲ ਆਈ ਤਾਂ ਫਿਰ ਇਹਨਾਂ ਨੂੰ ਥੋੜਾ ਸ਼ੱਕ ਜਿਹਾ ਆਇਆ ਤੇ 12, 12:30 ਇਹਨਾਂ ਦੇ ਬ੍ਰਦਰ ਆਇਆ ਹੋਇਆ ਸੀਗਾ, ਉਹਨੂੰ ਫਿਰ ਕਿਹਾ ਵੀ ਤਾਲਾ ਤੋੜ।
ਵੀ ਮੈਨੂੰ ਕੁਛ ਹੋਰ ਉਹ ਹੋ ਰਿਹਾ।
ਹੂੰ
ਜਦੋਂ ਤਾਲਾ ਤੋੜਿਆ ਤੇ ਉਹਦਾ ਬ੍ਰਦਰ ਅੰਦਰ ਗਿਆ ਤੇ ਕੁੜੀ ਦੇ ਪੈਰ ਬਾਹਰ ਨੂੰ ਸੀਗੇ, ਪੈਰਾਂ ਤੋਂ ਪਛਾਣ ਆਈ।
ਹੂੰ
ਉਹਨੇ ਕਿਹਾ ਵੀ ਮੇਰੀ ਭੈਣ ਹੈ।
ਹੂੰ
ਵੀ ਅਸੀਂ ਸੋਚਿਆ ਕੋਈ ਬੰਦਾ ਨਾ ਹੋਵੇ, ਬੰਦਾ ਮਰਿਆ ਜਾਂ ਕੀ ਹੈ ਜਾਂ ਕਿਵੇਂ, ਤੇ ਉਹਦੇ ਉੱਤੇ ਫਿਰ ਕੰਬਲ ਕੁੰਬਲ ਸਾਰਾ ਸੱਟਿਆ ਪਿਆ ਸੀਗਾ।
ਹੂੰ। ਅੱਛਾ, ਇਹ ਲਾਸ਼ ਕਿੱਥੋਂ ਮਿਲੀ ਹੈ ਕੁੜੀ ਦੀ?
ਲਾਸ਼ ਅੰਦਰ ਹੀ ਸੀਗੀ।
ਅੰਦਰ ਮਤਲਬ ਕਮਰੇ 'ਚ ਜਾਂ ਰਸੋਈ 'ਚ ਜਾਂ ਬਾਥਰੂਮ 'ਚ, ਕਿਤੇ?
ਨਹੀਂ ਨਹੀਂ, ਕਮਰੇ ਦੇ ਅੰਦਰ ਹੀ ਸੀਗੀ, ਬਾਹਰੋਂ ਤਾਲਾ ਲੱਗਾ ਹੋਇਆ ਸੀ।
ਕਮਰੇ ਦੇ ਅੰਦਰ। ਕਿਸੇ ਮਤਲਬ ਕਿ ਕਿਸੇ ਚੀਜ਼ ਦੇ ਵਿੱਚ ਬੰਦ ਕੀਤੀ ਸੀ ਜਾਂ ਕਿ ਓਪਨ ਹੀ ਪਈ ਸੀ?
ਨਹੀਂ, ਬੰਦ ਨਹੀਂ, ਬਸ ਅਸੀਂ ਇੱਦਾਂ ਹੀ ਦੂਰੋਂ ਦੇਖਿਆ ਸੀ ਵੀ ਉੱਪਰ ਕੰਬਲ ਕੱਪੜੇ ਕੁਪੜੇ ਡਿੱਗੇ ਪਏ ਸੀਗੇ।
ਉੱਪਰ ਕਮਰੇ।
ਹਾਂ, ਪੂਰੀ ਆਪਾਂ ਸ਼ਕਲ ਵੀ ਨਹੀਂ ਦੇਖੀ ਹਾਲੇ ਤੱਕ, ਕਿਉਂਕਿ ਜਾਣ ਨਹੀਂ ਹੋ ਨਹੀਂ ਰਿਹਾ, ਸਮੈਲ ਵੱਧ ਗਈ ਹੈ।
ਹੂੰ ਹੂੰ
ਸਿਰਫ ਪੈਰਾਂ ਦੀ ਨਜ਼ਰ ਆਈ, ਉਹਦੇ ਭਰਾ ਨੇ ਪਛਾਣਿਆ, ਨਾਲ ਹੀ ਅਸੀਂ ਪੁਲਿਸ ਨੂੰ ਕਨਫਰਮ ਕਰਤਾ, ਇਨਫੋਰਮ ਕਰ।
ਹੂੰ। ਅੱਛਾ, ਇਹ ਜਿਹੜੇ 4 ਦਿਨ ਪਹਿਲਾਂ ਜਦੋਂ ਰਹਿਣ ਆਏ ਸੀਗੇ, ਇਹ ਪਹਿਲੇ ਕਿੱਥੇ ਰਹਿੰਦੇ ਸੀਗੇ ਪਹਿਲੇ?
ਇਹ ਪਹਿਲੇ ਕੋਈ ਟਿੱਬਾ ਰੋਡ ਵੱਲ ਰਹਿੰਦੇ ਸੀਗੇ, ਬਾਕੀ ਇਹਨਾਂ ਦੇ ਭੈਣ ਭਰਾ ਸਾਰੇ ਇੱਕ ਘਰ ਛੱਡ ਕੇ ਰਹਿੰਦੇ।
ਟਿੱਬਾ ਰੋਡ ਵੱਲ। ਹੂੰ।
ਫਿਰ ਇਹਨਾਂ ਨੇ ਕਿਹਾ ਸੀ ਵੀ ਇਹਨਾਂ ਨੇ ਕਿੱਥੇ 3 ਕੁ ਮਹੀਨੇ ਪਹਿਲੇ ਲਵ ਮੈਰਿਜ ਇਹਨਾਂ ਦੀ, ਵਿਆਹ ਵੀ ਉਹ ਕਰਾਇਆ ਹੋਣਾ।
ਅੱਛਾ।
ਕਹਿੰਦੇ 3-4 ਦਿਨਾਂ ਦੀ ਕੋਰਟ ਮੈਰਿਜ ਕਰਾ ਲਾਂਗੇ, ਫਿਰ ਅਸੀਂ ਆਪੇ ਉਹ ਦੇਗਾ।
ਹੂੰ ਹੂੰ
ਬਸ ਉਹ ਚੱਕਰ ਜੀ ਬਾਅਦ ਇੰਨੀ ਦੇ ਚ ਉਹਦਾ ਘਰ ਵਾਲੇ ਨੇ ਵੀ ਸੀਸੀਟੀਵੀ ਹਾਂ ਦੇਖਿਆ ਹੈ, ਪੁਲਿਸ ਸਰ ਨੇ ਦੇਖਿਆ ਵਾ।
ਹੂੰ। ਕੋਈ ਸੀਸੀਟੀਵੀ ਦੇ ਸਾਹਮਣੇ ਹੈ ਕੋਈ ਘਰ ਵਾਲਾ ਭਾਵੇਂ ਫਰਾਰ ਹੁੰਦਾ? ਕਿੰਨੇ ਕਿੰਨੇ ਵੀ ਫਰਾਰ ਹੋਇਆ ਇੱਥੋਂ?
ਇਹ ਇਹਨਾਂ ਨੇ ਟਾਈਮ ਕੱਢਿਆ ਵਾ ਸਵੇਰੇ 4, 4:30, 4:45 ਦੇ ਵਿੱਚ ਵਿੱਚ।
ਅੱਛਾ, ਕੋਈ ਵਾਰ ਦੇਖਿਆ, ਵਾਰ ਕਿ ਕਿਸ ਚੀਜ਼ ਨਾਲ ਹੋਇਆ, ਕੋਈ ਉਕਤਾ ਸਬੂਤ ਅੰਦਰੋਂ ਮਿਲਿਆ, ਕੁਝ ਲੱਭਿਆ ਕੁਝ?
ਪਰਲੀ ਸਾਈਡ ਤੋਂ ਕੋਈ ਨਹੀਂ, ਉਹ ਅੰਦਰ ਉਹ ਫਿਰ ਅੰਦਰ ਜਾਣ ਹੀ ਨਹੀਂ ਦੇ ਰਹੇ
ਜਾਣ ਨਹੀਂ।
ਉਹ ਫੋਰੈਂਸਿਕ ਵਾਲੇ ਹੈਗੇ ਅੰਦਰ, ਉਹ ਨਹੀਂ ਜਾਣ।
ਕਿਉਂਕਿ ਬੰਦ ਕੀਤੇ,
ਹਾਂਜੀ।
ਫੋਰੈਂਸਿਕ ਵਾਲੇ ਅੰਦਰ ਹੈਗੇ, ਉਹ ਜਾਣ ਨਹੀਂ ਦੇ ਰਹੇ ਕਿਸੇ ਨੂੰ, ਸਿਕਿਉਰ ਕੀਤਾ ਹੋਇਆ ਕ੍ਰਾਈਮ ਸੀਨ।
ਉਹ ਜਾਣ ਨਹੀਂ ਦੇ ਰਹੇ। ਅਸੀਂ ਤਾਂ ਹੀ ਬਾਹਰ ਹੀ ਖੜੇ ਆ ਫਿਰ ਉਸ ਹਿਸਾਬ।
ਅੱਛਾ ਰਾਜੀ, ਇੱਥੇ ਮਹੱਲਾ ਬੜਾ ਵਧੀਆ ਪੋਰਸ਼ ਏਰੀਆ ਕਹਿਲਾਇਆ ਜਾਂਦਾ ਵਾ। ਅਕਸਰ ਇੱਦਾਂ ਦੇ ਕੋਈ ਕੇਸਿਸ ਸਾਹਮਣੇ ਤਾਂ ਨਹੀਂ ਆਏ ਕਦੇ?
ਨਹੀਂ, ਫਸਟ ਪਹਿਲੀ ਵਾਰੀ ਆਇਆ ਇਹ, ਸਗੋਂ ਪੁਰਾਣੇ ਨੇ ਇੱਥੇ
ਹੂੰ
ਅੱਜ ਤੱਕ ਨਹੀਂ ਕੁਛ ਹੋਇਆ, 40-45 ਸਾਲ ਹੋ ਗਏ ਸਾਨੂੰ ਰਹਿੰਦੇ, ਅੱਜ ਤੱਕ ਨਹੀਂ ਇੱਦਾਂ ਦਾ ਕੁਛ ਹੋਇਆ,
ਦੇ,
ਹੂੰ
ਨਾ ਕਦੀ ਚੋਰੀ ਚਕਾਰੀ, ਕੁਛ ਵੀ ਨਹੀਂ ਆਇਆ ਮਹੱਲੇ 'ਚ ਅੱਜ ਤੱਕ ਇੱਦਾਂ ਦਾ।
ਪਹਿਲੀ ਵਾਰੀ ਗੇਟ ਲੱਗੇ ਆ
ਹੂੰ
ਸਕੂਟਰ ਬਾਹਰ ਖੜੇ ਰਹਿੰਦੇ, ਗੱਡੀਆਂ ਓਪਨ ਖੜੀਆਂ ਰਹਿੰਦੀਆਂ, ਕੋਈ ਚੱਕਰ ਨਹੀਂ, ਅੱਜ ਤੱਕ ਸਕੂਟਰ ਨਹੀਂ ਚੱਕਿਆ ਗਿਆ ਕਿਸੇ ਦਾ ਮਹੱਲੇ ਦੇ ਵਿੱਚ।
ਸਾਰਿਆਂ ਵਾਸਤੇ।
ਹੂੰ
ਹੁਣ ਇਹ ਪਤਾ ਨਹੀਂ ਕਿੱਦਾਂ ਕਾਂਡ ਹੋ ਗਿਆ ਉਹਦਾ।
ਹੂੰ। ਅੱਛਾ, ਸ਼ਕਲੋਂ ਕੀ ਉਹ ਕਿਸ ਤਰ੍ਹਾਂ ਲੱਗਦਾ ਸੀਗਾ ਜਿਹੜਾ ਉਹਦਾ ਘਰ ਵਾਲਾ ਸੀਗਾ?
ਮਾਸੂਮ ਸੀ, ਸ਼ਰੀਫ ਸੀ।
ਸ਼ਕਲੋਂ ਤਾਂ ਸ਼ਰੀਫ ਜਿਹਾ ਹੀ ਲੱਗਦਾ ਸੀ ਵੀ ਮੈਂ ਤਾਂ ਉਹ ਦਿਨ ਪਹਿਲੀ ਵਾਰੀ ਰਾਤ ਮਿਲਿਆ, ਕਿਉਂਕਿ ਆਏ 2 ਦਿਨ ਪਹਿਲੇ ਆਇਆ ਦੋ
ਕਹਿੰਦਾ ਸੀ ਬੱਚਾ ਲੱਗਦਾ ਉਹ ਤੇਰੇ ਅੱਗੇ ਤਾਂ ਬੱਚਾ ਲੱਗਦਾ, ਉਹ
ਹਾਂਜੀ। ਹੈਂ?
ਨਹੀਂ ਵੀ ਉਹ ਕੁੜੀ
ਬੱਚਾ ਲੱਗਦਾ ਤੇਰੇ ਅੱਗੇ ਤੇ, ਕੁੜੀ
ਅੱਛਾ।
ਅੱਗੇ ਵੀ ਹਾਲੇ ਉਮਰ ਉਹਦੀ ਵੀ 19 ਕੁ ਸਾਲ ਦੀ ਹੈ, ਕੋਈ
ਅੱਗੇ ਬੱਚਾ ਲੱਗਦਾ ਸੀ ਉਹ।
ਅੱਛਾ ਜੀ।
ਐਸੀ ਗੱਲ ਨਹੀਂ ਹੈ। ਪਰ ਕੀ ਕਹਿੰਦੇ, ਮੈਂ ਤਾਂ ਇੱਕ ਵਾਰ ਦੇਖਿਆ ਵਾ ਜਾਂਦੇ ਜਦੋਂ ਨਿਆ ਬੱਚੇ ਨੂੰ ਲੈਣ ਆਇਆ 11 ਕੁ ਵਜੇ, ਤੇ 2 ਦਿਨ ਪਹਿਲੇ ਦਾ ਆਇਆ ਸਮਝੋ, 4 ਦਿਨ ਆਪਾਂ ਅੱਜ ਕਹਿ ਰਹੇ ਹਾਂ, 2 ਦਿਨ ਪਹਿਲੇ ਆਇਆ ਅਗਲਾ, ਹੁਣ ਪਤਾ ਨਹੀਂ ਕੱਲ੍ਹ ਦੀ ਮਾਰੀ ਹੋਈ ਹੈ, ਪਰਸੋਂ ਰਾਤ ਦੀ ਮਾਰੀ, ਕਦੋਂ ਮਾਰੀ, ਇਹ ਸਮਝ ਨਹੀਂ ਆਈ।
ਹੂੰ ਹੂੰ ਹੂੰ
ਇਹ ਹੁਣ ਜਦੋਂ ਹੋਏਗਾ ਸਾਰਾ ਤੇ ਫਿਰ ਦੱਸਣਗੇ ਫਿਰ ਉਹ ਕਹਿੰਦੇ।
ਹੂੰ। ਠੀਕ ਹੈ, ਕੋਈ ਵੈਰੀਫਿਕੇਸ਼ਨ ਵਗੈਰਾ ਕੁਝ ਲਿਖਿਆ ਸੀ ਉਹਨਾਂ ਤੋਂ ਕੋਈ?
ਵੈਰੀਫਿਕੇਸ਼ਨ ਹਾਂ, ਉਹਨਾਂ ਦੇ ਅੱਜ ਦੇਣਾ ਸੀ ਸਾਰਾ ਕੁਝ, ਅੱਜ ਰੈਂਟ ਵੀ ਦੇਣਾ ਸੀ,
ਅੱਛਾ, ਦੇਣਾ ਸੀਗਾ।
ਆਈਡੀ ਪ੍ਰੂਫ ਸਭ ਅੱਜ ਦੇਣਾ।
ਆਈਡੀ ਪ੍ਰੂਫ ਵੀ ਦੇਣੇ ਸੀ, ਆਈਡੀ ਪ੍ਰੂਫ ਵੀ ਦੇਣਾ ਸੀ, ਸਾਰਾ ਕੁਝ ਅੱਜ ਦੇਣਾ ਸੀ।
ਹੂੰ ਹੂੰ ਹੂੰ।
ਹਾਲੇ ਰੈਂਟ ਦੇਣਾ ਕਿਉਂਕਿ ਆਏ ਸੀ ਹਾਲੇ, ਫਿਰ ਐਡਵਾਂਸ ਦੇਣਾ ਸੀ, ਫਿਰ ਉਹ ਸਵੇਰ ਤੱਕ ਆਪਾਂ ਨੂੰ ਪਤਾ ਹੀ ਲੱਗ ਗਿਆ ਵੀ ਤਾਂ।
ਠੀਕ ਹੈ। 4 ਦਿਨ ਪਹਿਲਾਂ ਮੀਆਂ ਬੀਬੀ ਇੱਥੇ ਰਹਿਣ ਆਏ ਸੀਗੇ। ਦੱਸਿਆ ਜਾ ਰਿਹਾ ਹੈ ਕਿ ਲਵ ਮੈਰਿਜ ਸੀਗੀ। ਲਵ ਮੈਰਿਜ ਦੇ ਦੌਰਾਨ ਇੱਥੇ ਪਹਿਲੇ ਟਿੱਬਾ ਰੋਡ ਰਹਿੰਦੇ ਸੀਗੇ। ਟਿੱਬਾ ਰੋਡ ਤੋਂ ਬਾਅਦ ਇੱਥੇ ਆਏ ਰਹਿਣ, ਫਤਿਹਗੰਜ ਮਹੱਲੇ ਦੇ ਵਿੱਚ ਰਹਿਣ ਆਏ ਸੀਗੇ, ਰਹਿ ਰਹੇ ਸੀਗੇ 4 ਦਿਨ ਤੋਂ। 4 ਦਿਨ ਬਾਅਦ ਇੱਕ ਕੁਝ ਜਦੋਂ ਪਤੀ ਦੇ ਵੱਲੋਂ ਆਪਣੀ ਪਤੀ ਦਾ ਕਤਲ ਕੀਤਾ ਜਾਂਦਾ ਤੇ ਸਵੇਰ ਦੇ 4 ਵਜੇ ਤੜਕੇ ਆਪਣੀ ਪਤੀ ਦਾ ਕਤਲ ਆਪਣੀ ਪਤਨੀ ਦਾ ਕਤਲ ਕਰਕੇ ਇੱਥੋਂ ਦੀ ਫਰਾਰ ਹੋ ਜਾਂਦਾ ਵਾ। ਦੱਸਿਆ ਜਾ ਰਿਹਾ ਹੈ ਜਦੋਂ ਉਹਦੇ ਭਰਾ ਉਸਦੇ ਘਰੇ ਆਏ ਤੇ ਮਕਾਨ ਮਾਲਕ ਨੂੰ ਜਦੋਂ ਸਮੈਲ ਜੀ ਵਗੈਰਾ ਆਈ, ਇੱਕ ਦੋ ਵਾਰ ਇਗਨੋਰ ਕੀਤਾ, ਫਿਰ ਤੀਜੀ ਵਾਰੀ ਉਸਨੇ ਦੇਖਿਆ ਤੇ ਉਹ ਜਦੋਂ ਉਹਦਾ ਭਰਾ ਆਇਆ ਤੇ ਉਸ ਤੋਂ ਬਾਅਦ ਆਪਣੀ ਭੈਣ ਦੇ ਪੈਰਾਂ ਤੋਂ ਉਸਨੇ ਪਛਾਣ ਕੀਤੀ। ਪੈਰਾਂ ਤੋਂ ਪਛਾਣ ਕਰਕੇ ਉਸਨੇ ਦੇਖਿਆ ਤੇ ਉਸਦੀ ਭੈਣ ਦਾ ਕਤਲ ਹੋਇਆ ਹੋਇਆ ਸੀਗਾ। ਹਾਲਾਂਕਿ ਪੁਲਿਸ ਮਾਮਲੇ ਦੀ ਜਾਂਚ ਲਗਾਤਾਰ ਕਰ ਰਹੀ ਹੈ। ਫੋਰੈਂਸਿਕ ਦੀ ਟੀਮ ਇੱਥੇ ਪਹੁੰਚ ਚੁੱਕੀ ਹੈ, ਲਗਾਤਾਰ ਛਾਣਬੀਨ ਜਿਹੜੀ ਕਿ ਇਨਵੈਸਟੀਗੇਸ਼ਨ ਕਰ ਰਹੀ ਹੈ। ਥਾਣਾ ਨੰਬਰ ਡਿਵੀਜ਼ਨ 3 ਦੀ ਐਸਐਚਓ ਜਿਹੜੇ ਕਿ ਅੰਦਰ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੇ ਨੇ। ਪੁਖਤਾ ਸਬੂਤ ਲੱਭੇ ਜਾ ਰਹੇ ਨੇ, ਕਿਸ ਚੀਜ਼ ਦੇ ਨਾਲ ਵਾਰ ਹੋਇਆ, ਕਿਉਂ ਵਾਰ ਕੀਤਾ। ਹਾਲਾਂਕਿ ਤਮਾਮ ਤਸਵੀਰਾਂ, ਮਹੱਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਮਹੱਲੇ ਵਾਲਿਆਂ ਨੂੰ ਕਿਹਾ ਜਾ ਰਿਹਾ ਕਿ 40 ਤੋਂ 45 ਸਾਲ ਸਾਨੂੰ ਇੱਥੇ ਰਹਿੰਦੇ ਹੋ ਗਏ, ਹਜੇ ਤੱਕ ਕੋਈ ਵੀ ਇਹੋ ਜਿਹਾ ਸੀਨ ਇੱਥੇ ਨਹੀਂ ਹੋਇਆ। ਗੱਲਬਾਤ ਕਰਾਂਗੇ ਕਿ ਇਹਨਾਂ ਦੇ ਕੀ ਨਾਮ ਹੈ ਤੁਹਾਡਾ?
आशा।
ਕੀ ਲੱਗਦੇ ਤੁਸੀਂ ਇਹਨਾਂ ਦੇ?
मेरी बहन है।
बहन है।
छोटी।
कैसे पता लगा आपको कि यहाँ कत्ल हो गया इनका?
मेरे भाई ने फोन किया मुझे 2 बजे के करीब, कह रहा है कि मतलब राधिका की डेथ हो गई है।
अच्छा।
तो फिर वो मतलब वो कल भी आया था यहाँ पे, तो कल भी बाहर से ताला लगा था। उसको लगा शायद कहीं घूमने गए हैं या गांव चले गए होंगे कोर्ट मैरिज कराने, क्योंकि उसने कोर्ट मैरिज करवानी थी। तो हमें था कि शायद चली गई, 2 दिन हो गया, उसका कोई पता नहीं था। आज दोपहर को मतलब मेरा भाई आया, बहुत ज़्यादा स्मेल आ रही थी। उसने मकान मालिक को बुलाया नीचे कि दीदी, बहुत कमरे से बहुत स्मेल आ रही है, हम ताला तोड़ दे। ताला तोड़ के देखा तो बहन की डेड बॉडी पड़ी हुई थी। फिर उसके बाद मुझे फ़ोन किया गया, मैं आई, बाकी हमारे मम्मी पापा सब आए, पुलिस को फ़ोन किया। तो अब आपके सामने ही है सारा कुछ।
ਕੋਈ ਕਾਰਨ ਪਤਾ ਲੱਗਾ ਕਿ ਕਿਉਂ ਮਾਰਿਆ ਗਿਆ, ਕਤਲ ਕਿਉਂ ਕੀਤਾ ਗਿਆ?
नहीं, ये अभी उसने कभी बताया नहीं पर्सनल लाइफ के बारे में, मतलब दोनों खुश थे।
ਵਿਆਹ ਕਦੋਂ ਹੋਇਆ ਸੀਗਾ?
4-5 महीने पहले करवाया इसने।
4 ਦਿਨ।
हाँ जी, 4-5 महीने, दिसंबर में करवाया था इसने।
ਕਿੱਦਾਂ ਰਜਾਮੰਦੀ ਨਾਲ ਹੋਇਆ ਸੀਗਾ ਕਿ ਲੜ ਝਗੜ ਕੇ ਜਾਂ ਕੁਛ ਇਦਾਂ ਦਾ ਕੋਈ ਸੀ?
नहीं, हमको नहीं इसने बताया, हमें शादी करने के बाद बताया गया था। और ये कहीं और ही रह रही थी शादी करके, अभी यहाँ पे 4-5 दिन पहले ही आई है। तो फिर पता ही नहीं चल पाया कि इसने मतलब यहाँ आके इतना बड़ा कांड हो जाएगा इसके साथ।
क्या आपको क्या लगता है कि कोर्ट मैरिज हुई है कि कैसे?
नहीं, कोर्ट मैरिज तो कराई नहीं अभी, करवाने वाली थी।
अच्छा।
बस उसके पहले ये सब कुछ हो गया।
लगता था कि जो उसके साथ जो लड़का रह रहा है कि कैसे का लगता होगा, क्या व्यवहार होगा उसका, पता था आपको कुछ उसके बारे में?
नहीं, बाहर से तो बहुत मीठा था, अब अंदर से कैसा है वो तो कोई नहीं जानता। हम आते थे दीदी दीदी करके बोलता था, मुझे भी प्यार से रहता था, ये आपस में प्यार से रह रहे थे। पता नहीं पीछे 2-3 महीने पहले की बात है, आपस में कोई अनबन इनकी हुई होगी तो ये इसको मतलब यहाँ पे अकेले छोड़ के चल गया था। फिर उसके बाद ये गई है, उसको लेके आई है, फिर इन्होंने यहाँ कमरा लिया, रहने लग गए। पता नहीं बीच में क्या हुआ क्या नहीं, अब इनको एतवार की रात को इनकी आपस में शायद लड़ाई हुई कि इस बात के लिए बहस हुई है, वो तो मार के फरार हो गया है।
अच्छा, क्या नाम था आपकी बहन का?
राधिका।
राधिका, कितनी उम्र होगी?
19 साल की थी।
अच्छा, उसकी लड़के की क्या उम्र होगी जिसने मारा?
वो भी 19-20 के बीच में ही था।
19-20 की।
हाँ जी।
दोनों कहाँ के रहने वाले थे पीछे से?
यूपी के।
यूपी के।
हाँ जी।
सेम गांव के थे?
नहीं, जिला हमारा अलग है। इसका मतलब 2 घंटे पहले घर आ जाता है, हमारा 2 घंटे बाद आता था।
मिले कैसे, ये संबंध कैसे बना?
ये नहीं हमें पता, ऐसा मुझे इसके बारे में कोई पता नहीं है। उसने कभी बताया नहीं। मैं बहन हूँ, अब मैं पूछ भी नहीं सकती। हाँ जी।
अच्छा, और उसके वो रहती कहाँ थी पहले?
पहले वो टिब्बा रोड रहती थी।
नहीं, किसके साथ रहती थी?
अपने हस्बैंड के साथ।
अच्छा, इसके साथ ही रहती?
हाँ जी, नहीं, पहले तो हमारे साथ ही रह रही थी।
अच्छा।
जब उससे शादी नहीं कराई थी तो पहले हमारे साथ ही थी। उसके बाद उसने उससे शादी करा ली। हाँ जी, तो उसके साथ रहने लग गई।
29 साल की उम्र?
19।
19।
19-20 के बीच में।
ਰਜਨੀ?
राधिका।
ਰਾਧਿਕਾ।
ਰਾਧਿਕਾ।
ਰਾਧਿਕਾ ਨਾਮ ਦੱਸਿਆ ਜਾ ਰਿਹਾ ਹੈ, 19 ਵਰਸ਼ ਦੀ ਜਿਹੜੀ ਕਿ ਲੜਕੀ ਸੀਗੀ। 4 ਦਿਨ ਪਹਿਲਾਂ ਇੱਥੇ ਆਏ ਸੀਗੇ, ਟਿੱਬਾ ਰੋਡ ਪਹਿਲੇ ਰਹਿੰਦੇ ਸਨ ਤੇ ਅੱਜ ਦੁਪਹਿਰੇ ਜਦੋਂ ਉਹਦਾ ਭਰਾ ਆਇਆ ਤੇ ਉਸ ਨੂੰ ਸਮੈਲ ਬੜੀ ਅਜੀਬ ਜੀ ਆਈ ਤੇ ਉਸਨੇ ਮਕਾਨ ਮਾਲਕ ਤੋਂ ਗੁਜ਼ਾਰਿਸ਼ ਕੀਤੀ ਕਿ ਅਸੀਂ ਤਾਲਾ ਤੋੜ ਕੇ ਦੇਖਣਾ ਚਾਹੁੰਦੇ ਹਾਂ ਕਿ ਅੰਦਰ ਕੌਣ ਹੈ। ਹਾਲਾਂਕਿ ਉਹਦੇ ਭਰਾ ਵੱਲੋਂ ਇਹ ਸਮਝਿਆ ਗਿਆ ਸੀਗਾ ਕਿ ਸਾਰੇ ਜਿਹੜੇ ਪਤੀ ਪਤਨੀ ਜਿਹੜੇ ਕੀ ਆ ਬਾਹਰ ਘੁੰਮਣ ਗਏ ਹੋਏ ਨੇ, ਪਰ ਇਹੋ ਜਿਹਾ ਕੋਈ ਸੀਨ ਨਹੀਂ ਹੋਇਆ। ਅੰਦਰ ਉਸਦੀ ਭੈਣ ਦੀ ਲਾਸ਼ ਬਰਾਮਦ ਮਿਲੀ। ਏਸੀਪੀ ਮੌਕੇ ਤੇ ਪਹੁੰਚ ਚੁੱਕੇ ਨੇ, ਏਸੀਪੀ ਬਨੋਟ ਅਨਿਲ ਬਨੋਟ ਕੁਮਾਰ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਪੂਰਾ ਮਾਮਲਾ ਵਾ, ਕਿਹੋ ਜਿਹਾ, ਕਿਸ ਤਰ੍ਹਾਂ ਇਹ ਕਤਲ ਹੋਇਆ, ਕੀ ਪੂਰਾ ਸੀਨ ਹੈ। ਪੂਰੀ ਜਾਂਚ ਦੀ ਇਨਵੈਸਟੀਗੇਸ਼ਨ ਜਿਹੜੀ ਕੀ ਹੈ ਬੜੀ ਹੀ ਬਰੀਕੀ ਦੇ ਨਾਲ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ। ਏਸੀਪੀ ਬਨੋਟ ਦੇ ਨਾਲ ਵੀ ਗੱਲਬਾਤ ਕਰਾਂਗੇ ਹੁਣੇ। ਮੌਕੇ ਤੇ ਵੱਡੇ ਅਧਿਕਾਰੀ ਏਸੀਪੀ ਅਨਿਲ ਕੁਮਾਰ ਬਨੋਟ ਜੀ ਪਹੁੰਚ ਚੁੱਕੇ ਨੇ। ਬਨੋਟ ਸਾਹਿਬ, ਇਹ ਪੂਰਾ ਮਾਮਲਾ ਕੀ ਹੈ? ਦੱਸਿਆ ਜਾ ਰਿਹਾ ਕਿ ਪਤੀ ਵੱਲੋਂ ਪਤਨੀ ਦਾ ਕਤਲ ਕਰ ਦਿੱਤਾ ਗਿਆ, ਸਵੇਰੇ ਤੜਕੇ ਫਰਾਰ ਹੋ ਜਾਂਦਾ ਪਤੀ।
ਦੇਖੋ, ਹੁਣ ਜਿਹੜੀ ਸਟੇਟਮੈਂਟ ਇਹਨਾਂ ਨੇ ਘਰਦਿਆਂ ਨੇ ਲਿਖਾਈ ਹੈ, ਉਹਨਾਂ ਦੀ ਸਟੇਟਮੈਂਟ ਦੇ ਹਿਸਾਬ ਨਾਲ ਤਾਂ ਜੋ, ਕਿਉਂਕਿ ਇਹ ਪ੍ਰਾਈਮਾ ਫੇਸੀ ਜੋ ਸਾਨੂੰ ਸਟੇਟਮੈਂਟ ਦੇ ਰਹੇ ਨੇ, ਉਹਦੇ ਹਿਸਾਬ ਨਾਲ ਪੁਲਿਸ ਨੇ ਜੋ ਉਹਨਾਂ ਦੀ ਸਟੇਟਮੈਂਟ ਲਈ ਹੈ, ਸਟੇਟਮੈਂਟ ਲੈ ਕੇ ਤੇ ਜੋ ਅਜੇ ਜਿਹੜਾ ਐਲੀਗੇਸ਼ਨ ਹੈਗਾ, ਜਿਹੜਾ ਅਲੈਜ ਕਰ ਰਹੇ ਕਿ ਹਾਂ ਵੀ ਜਿਹੜਾ ਇਹਦਾ ਹਸਬੈਂਡ ਹੈਗਾ ਤੇ ਉਹਨੇ ਹੀ ਇਸ ਲੜਕੀ ਦਾ ਕਤਲ ਕੀਤਾ ਹੈ ਜੀ।
ਜੀ ਬਨੋਟ ਸਾਹਿਬ, ਕੋਈ ਅਣਬਣ ਹੋਈ ਪਤੀ ਪਤਨੀ ਦੇ ਵਿੱਚ?
ਅਜੇ ਤੱਕ ਮੈਂ ਜਿੱਦਾਂ ਪਹਿਲਾਂ ਦੱਸਿਆ ਕਿ ਬਹੁਤ ਜਲਦਬਾਜ਼ੀ ਹੋਊਗੀ। ਠੀਕ ਹੈ, ਇਹਨਾਂ ਦੇ ਆਪਸ ਦੇ ਵਿੱਚ ਕੋਈ ਤਾਲੁਕਾਤ ਕਿੱਦਾਂ ਦੇ ਰਹੇ ਨੇ, ਕਿਹੜਾ ਕਾਰਨ ਬਣਿਆ ਕਿ ਇਸ ਚੀਜ਼ ਤੱਕ ਪਹੁੰਚੇ ਆ, ਇਸ ਚੀਜ਼ ਅੱਗੇ ਹੋਈ ਹੈ, ਕਿਉਂਕਿ ਇਹ ਜਿਹੜਾ ਮਰਡਰ ਹੋਇਆ ਹੈ ਇਹ ਅਪਰੋਕਸੀਮੇਟਲੀ ਕੱਲ ਸਵੇਰੇ, ਇਹ ਆਪਾਂ ਜੇ ਕਹਿ ਸਕੀਏ ਸਵੇਰੇ 4 ਵਜੇ ਤੋਂ ਬਾਅਦ ਹੈ ਜੀ।
ਇੰਸਪੈਕਟਰ ਸਰ, ਕੁਝ ਇਹੋ ਜਿਹਾ ਪਤਾ ਲੱਗਿਆ ਕਿ ਬੋਡੀ ਤੇ ਕੀ ਵਾਰ ਕੀਤੇ ਗਏ ਨੇ ਜਿਸ ਨਾਲ?
ਤੁਹਾਨੂੰ ਮੈਂ ਜਿੱਦਾਂ ਦੱਸਿਆ, ਤੁਹਾਨੂੰ ਮੈਂ ਦੱਸਿਆ ਜੋ ਸਾਨੂੰ ਵਿਜ਼ੀਬਲ ਲੱਗ ਰਿਹਾ ਇਸ ਵੇਲੇ, ਬੋਡੀ ਜਿਸ ਪੋਜੀਸ਼ਨ 'ਚ ਪਈ ਹੈ, ਕੁੜੀ ਦੇ ਹੱਥ ਬੰਨੇ ਹੋਏ, ਗਲੇ ਤੇ ਕੱਪੜਾ ਹੈ, ਜੋ ਸਾਨੂੰ ਪ੍ਰਾਈਮਾ ਫੇਸੀ ਲੱਗ ਰਿਹਾ ਕਿ ਹਾਂ ਵੀ ਸਟ੍ਰੈਂਗੂਲੇਸ਼ਨ, ਗਲਾ ਘੁੱਟ ਕੇ ਮਾਰਿਆ ਗਿਆ ਜੀ ਕੁੜੀ ਨੂੰ, ਉਹਦੇ ਹੱਥ ਬੰਨੇ ਗਏ ਆ। ਠੀਕ ਹੈ ਜੀ, ਤੇ ਇਸ ਕਰਕੇ ਕਿਉਂਕਿ ਉਹ ਬੋਡੀ ਹੁਣ 2 ਦਿਨ ਪੁਰਾਣੀ ਹੋ ਚੁੱਕੀ ਹੈ, ਜੋ 2 ਦਿਨ ਪੁਰਾਣੀ ਹੋ ਚੁੱਕੀ ਹੈ ਤੇ ਫੁੱਲ ਗਈ ਹੈ ਬਾਡੀ ਤੇ ਉਹਦੇ ਵਿੱਚੋਂ ਸਮੈਲ ਵੀ ਆ ਰਹੀ ਹੈ। ਠੀਕ ਹੈ, ਤੇ ਹੁਣ ਜੇ ਅਸੀਂ ਕਹਾਂਗੇ ਕਿ ਮੈਂ ਮੈਡੀਕਲ ਓਪੀਨੀਅਨ ਤੁਹਾਨੂੰ ਦੇ ਦਿਆਂ ਕਿ ਮੈਡੀਕਲ ਰਾਏ ਕੀ ਹੈਗੀ ਹੈ, ਇਹ ਤੇ ਜੋ ਡਾਕਟਰ ਡਿਊਰਿੰਗ ਪੋਸਟਮਾਰਟਮ ਫਿਰ ਉਹੀ ਦੱਸ ਸਕਦੇ ਆ।
ਇਨਵੈਸਟੀਗੇਸ਼ਨ ਦਾ ਵਿਸ਼ਾ।
ਇਨਵੈਸਟੀਗੇਸ਼ਨ ਨੂੰ FIR register ਹੋਈ ਹੈ ਜੀ, FIR register ਹੋ ਕੇ ਤੇ ਜੋ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਜੀ। ਤੇ ਜੋ ਵੀ ਇਹਦੇ ਵਿੱਚ ਜਿਹਦਾ ਜਿਹਦਾ ਜੋ ਪਾਰਟ ਹੋਇਆ, ਫਿਲਹਾਲ ਤਾਂ ਇਹਦੇ ਆਪਣੇ ਕੁੜੀ ਦੇ ਘਰ ਵਾਲਾ ਜਿਹਦੇ ਨਾਲ ਇਹ ਰਹਿ ਰਹੀ ਹੈ, ਘਰ ਵਾਲਾ ਦੱਸ ਰਿਹਾ ਕਿ ਹਾਂ ਵੀ ਇਹਦੇ ਨਾਲ ਲਵ ਮੈਰਿਜ ਕਰਵਾਈ ਹੈ। ਲਵ ਮੈਰਿਜ ਰਜਿਸਟਰਡ ਹੋਈ ਹੈ ਜਾਂ ਕਿੱਥੇ ਹੋਈ ਹੈ, ਵੀ are not sure, ਇਹ ਸ਼ੋਰ ਨਹੀਂ ਹੈਗੇ, ਲੇਕਿਨ ਦੋਨੇ ਜਾਣੇ ਰਹਿ ਰਹੇ ਨੇ। ਠੀਕ ਹੈ ਜੀ, ਇਹ ਮਿਲ ਕੇ ਗਈ ਆ ਇਹਦੀ ਕੁੜੀ ਦੀ ਵੱਡੀ ਭੈਣ 11:15 ਵਜੇ ਸਵੇਰੇ ਐਤਵਾਰ ਨੂੰ, ਤੇ ਰਾਤ ਨੂੰ 11:15 ਵਜੇ, 11, 11:15 ਵਜੇ ਜਿਹੜੇ ਮਕਾਨ ਮਾਲਕ ਨੇ, ਉਹਨਾਂ ਦੀ ਜਿਹੜੀ ਜੇ ਲੜਕੀ ਹੈਗੀ ਆ, ਉਹ ਉਹਨਾਂ ਨੂੰ ਮਦਰ ਨੂੰ ਮਿਲਣ ਆਉਂਦੀ ਆ ਆਪਣੇ ਨੂੰ। 11, 11:15 ਵਜੇ ਉਹ ਮਿਲ ਕੇ ਗਈ ਆ ਦੋਵਾਂ ਨੂੰ। ਉਸ ਤੋਂ ਬਾਅਦ ਕੋਈ ਘਟਨਾ ਵਾਪਰੀ ਹੈ ਜੀ।
ਠੀਕ, ਕੋਈ ਬਿਲਕੁਲ ਏਸੀਪੀ ਬਨੋਟ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸਵੇਰੇ 11:30 ਵਜੇ ਆਪਣੀ ਸਿਸਟਰ ਨੂੰ ਮਿਲ ਕੇ ਗਈ 2 ਦਿਨ ਪਹਿਲਾਂ, ਬਿਲਕੁਲ ਠੀਕ ਠਾਕ ਸੀਗਾ ਤੇ ਉਸ ਤੋਂ ਬਾਅਦ 2 ਦਿਨ ਬੋਡੀ ਕਮਰੇ ਦੇ ਅੰਦਰ। ਬਿਲਕੁਲ ਜਿਵੇਂ ਤੁਹਾਨੂੰ ਅਨਿਲ ਕੁਮਾਰ ਬਨੋਟ ਜੀ ਨੇ ਦੱਸਿਆ ਏਸੀਪੀ ਨੇ, ਜਿੱਥੇ ਕਿ 2 ਦਿਨ ਪੁਰਾਣੀ ਬੋਡੀ ਜਿਹੜੀ ਕਿ ਅੰਦਰ ਪਈ ਰਹੀ ਤੇ ਉਸ ਤੋਂ ਪਹਿਲਾਂ ਐਤਵਾਰ ਨੂੰ ਉਸਦੀ ਭੈਣ ਆਈ ਸੀਗੀ ਤੇ 11:30 ਵਜੇ ਇੱਥੇ ਹੋ ਕੇ ਗਈ ਹੈ ਤੇ ਉਸ ਤੋਂ ਬਾਅਦ ਬ੍ਰਦਰ ਜਿਹੜਾ ਉਦੋਂ ਕੱਲ੍ਹ ਆਂਦਾ ਵਾ ਤੇ ਸਮੈਲ ਜੀ ਜਦੋਂ ਆਉਂਦੀ ਹੈ, ਉਸ ਤੋਂ ਬਾਅਦ ਪੁਲਿਸ ਨੂੰ ਇੱਥੇ ਇਤਲਾਹ ਦਿੱਤੀ ਹੈ। ਪੁਲਿਸ ਲਗਾਤਾਰ ਵੱਖ-ਵੱਖ ਐਂਗਲਾਂ ਤੋਂ ਜਾਂਚ ਜਿਹੜੀ ਕੀ ਹੈ ਕਰਦੀ ਨਜ਼ਰ ਆ ਰਹੀ ਹੈ। ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦ ਆਰੋਪੀ ਨੂੰ ਪਕੜਿਆ ਜਾਏਗਾ, ਕਿ ਲਵ ਮੈਰਿਜ ਹੋਈ ਸੀ ਕਿ ਨਹੀਂ ਹੋਈ ਸੀ, ਇਹ ਵੀ ਚਰਚਾ ਦਾ ਵਿਸ਼ਾ ਹੈ। ਜੁੜੇ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।